ਸਾਰੇ ਮੀਡੀਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਆਪ ਸਭ ਅੱਜ ਸਾਡੀ ਇਸ ਮੀਟਿੰਗ ਦੀ ਨੂੰ ਕਵਰ ਕਰਨ ਆਏ ਹੋ। ਅ, ਅੱਜ ਸਭ ਤੋਂ ਪਹਿਲਾਂ ਆਪ ਜੀ ਨੂੰ ਚੌਥੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਹਾਂ ਅ, ਮੈਂ ਤੇ ਮੇਰੇ ਸਾਥੀ ਸਾਡੇ ਸਤਿਕਾਰਯੋਗ ਦੀਪਕ ਬਾਲੀ ਜੀ, ਜੋ ਐਡਵਾਈਜ਼ਰ ਨੇ ਸੀਐਮ ਸਾਹਿਬ ਵੱਲੋਂ ਅਪਾਇੰਟਡ ਟੂਰਿਜ਼ਮ ਮਹਿਕਮੇ ਨੂੰ, ਸਾਡੇ ਸੈਕਟਰੀ ਅਭਿਨਵ ਤ੍ਰਿਖਾ ਜੀ, ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵਾਈਸ ਪ੍ਰੈਜ਼ੀਡੈਂਟ ਅ, ਸਵਰਨ ਸਲਾਰੀਆ ਜੀ, ਸਾਡੇ ਅ, ਜ਼ਿਲ੍ਹਾ ਪ੍ਰਧਾਨ ਸੰਧੂ ਸਾਹਿਬ ਤੇ ਸਾਰੀ ਜਿਹੜੀ ਅੱਜ ਜ਼ਿਲ੍ਹਾ ਪ੍ਰਸ਼ਾਸਨ ਅਸੀਂ ਇਕੱਠੇ ਹੋਏ ਹਾਂ। ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਵੱਲੋਂ ਸਾਡੇ ਸਾਰੇ ਟੀਮ ਦੀ ਅ, ਡਿਊਟੀ ਲੱਗੀ ਸੀ ਕਿ ਅ, ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਤੇ ਜਿਹੜਾ ਮਨਾ ਰਹੀ ਹੈ। ਉਸ ਦੇ ਸੰਬੰਧ ਦੇ ਵਿੱਚ ਜਿਹੜਾ ਨਗਰ ਕੀਰਤਨ ਸ਼੍ਰੀਨਗਰ ਤੋਂ ਚੱਲਣਾ, ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਜਿਸ ਦੇ ਵਿੱਚ ਸ਼ਾਮਲ ਹੋਣਗੇ, ਵਾਇਆ ਸ਼੍ਰੀਨਗਰ ਹੁੰਦੇ ਹੋਏ, ਵਾਇਆ ਜੰਮੂ ਹੁੰਦੇ ਹੋਏ, ਉਹ ਉੱਨੀ ਤਰੀਕ ਨੂੰ ਜੀ, ਹਾਂ, ਉੱਨੀ ਤੇ ਵੀਹ ਨੂੰ, ਵੀਹ ਤਰੀਕ ਨੂੰ ਸ਼ਾਮੀ ਲਗਭਗ ਪੰਜ ਵਜੇ ਅ, ਅ, ਪੰਜਾਬ ਦੇ ਬਾਰਡਰ ਦੇ ਉੱਤੇ ਪਠਾਨਕੋਟ ਐਂਟਰ ਕਰੂਗਾ ਅ, ਤੇ ਹਾਂ, ਉੱਨੀ ਨੂੰ ਐਂਟਰ ਕਰੇ, ਹਾਂਜੀ।
ਉੱਨੀ ਨੂੰ Jammu enter ਕਰੇਗਾ।
ਵੀਹ- ਹਾਂ, ਵੀਹ ਨੂੰ enter। ਹਾਂ, ਵੀਹ ਨੂੰ ਐਂਟਰ ਕਰੇ, ਵੀਹ ਨੂੰ ਸ਼ਾਮੀ ਪੰਜ ਵਜੇ ਐਂਟਰ ਕਰੇਗਾ ਤੇ ਜਿੱਥੇ ਹੀ ਪੰਜਾਬ ਦਾ ਬਾਰਡਰ ਹੈ ਜੀ, ਉੱਥੇ ਅ, ਪੰਜਾਬ ਪੁਲਿਸ ਵੱਲੋਂ ਅ, ਸਾਰੇ ਨਗਰ ਕੀਰਤਨ ਨੂੰ ਗਾਰਡ ਆਫ ਆਨਰ ਦਿੱਤਾ ਜਾਊਗਾ। ਅਲੌਕਿਕ ਉਹ ਦ੍ਰਿਸ਼ ਹੋਊਗਾ। ਸਾਰੇ ਸਾਡੇ ਅ, ਸਾਰਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ, ਧਾਰਮਿਕ ਸੰਸਥਾਵਾਂ, ਮੰਦਰ ਕਮੇਟੀਆਂ, ਗੁਰਦੁਆਰਾ ਕਮੇਟੀਆਂ, ਅ, ਅ, ਜਿੰਨੇ ਵਪਾਰ ਮੰਡਲ ਹੈ ਪਠਾਨਕੋਟ ਦੇ ਉਹ, ਤੇ ਉਸ ਤੋਂ ਬਾਅਦ ਵੀਹ ਤਰੀਕ ਨੂੰ ਸ਼- ਅ, ਰਾਤੇ ਅ, ਅ, ਗੁਰਦੁਆਰਾ ਸਿੰਘ ਸਭਾ ਐਸਡੀ ਕਾਲਜ, ਗੁਰੂ ਸਾਹਿਬ ਦਾ ਪਰ ਜਿਹੜਾ ਹੈ ਅ, ਸੁਖਾਸਨ, ਉਹ ਗੁਰਦੁਆਰਾ ਸਿੰਘ ਸਭਾ ਚ ਹੋਊਗਾ ਤੇ ਬਾਕੀ ਸੰਗਤ ਐਸਡੀ ਕਾਲਜ ਦੇ ਵਿੱਚ ਰੁਕੂਗੀ ਤੇ ਇੱਕੀ ਤਰੀਕ ਨੂੰ ਸਵੇਰੇ ਇੱਥੋਂ ਪਠਾਨਕੋਟ ਤੋਂ ਹੁੰਦੇ ਹੋਏ ਅ, ਹੁਸ਼ਿਆਰਪੁਰ ਲਈ ਜਿਹੜਾ ਹੈ ਨਗਰ ਕੀਰਤਨ ਚਲੇ ਜਾਊਗਾ ਤੇ ਫਿਰ ਬਾਈ ਤਰੀਕ ਨੂੰ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਇਸ ਦੇ ਨਾਲ ਹੀ ਪਠਾਨਕੋਟ ਦੇ ਵਿੱਚ ਇੱਕ ਅਲੌਕਿਕ ਜਿਹੜਾ ਹੈ ਲਾਈਟ ਐਂਡ ਸਾਊਂਡ ਸ਼ੋਅ ਵੀ ਹੋਊਗਾ। ਉਸ ਦੀ ਤਰੀਕ ਤੁਹਾਨੂੰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਦੇ ਦਿੱਤੀ ਜਾਊਗੀ। ਉਹ ਅਠਾਰਾਂ ਨਵੰਬਰ ਤੋਂ ਪਹਿਲਾਂ ਹੋਊਗਾ। ਅ, ਅ, ਆਪ ਸਭ ਨੂੰ ਬੇਨਤੀ ਹੈ ਕਿ ਅ, ਉਹ ਵੀ ਇੱਕ ਜਿਹੜਾ ਹੈ ਬਹੁਤ ਸ਼ਾਨਦਾਰ ਪੰਜਾਬ ਸਰਕਾਰ ਵੱਲੋਂ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ with three D effects and laser lights ਉਹ ਗੁਰੂ ਸਾਹਿਬ ਦਾ ਸਾਰਾ ਜੀਵਨ ਡਿਪਿਕਟ ਕੀਤਾ ਜਾਊਗਾ। ਉਹ ਵੀ ਇੱਕ ਜਿਹੜਾ ਹੈ ਅਲੌਕਿਕ ਦ੍ਰਿਸ਼ ਹੋਊਗਾ। ਅ, ਸਾਡੇ ਇੱਥੇ ਆਉਣ ਦਾ ਮਕਸਦ ਇਹ ਸੀ ਕਿ ਜਿਸ ਜਿਸ ਰਸਤੇ ਤੋਂ ਨਗਰ ਕੀਰਤਨ ਗੁਜ਼ਰਨਾ, ਉਸ ਰਸਤੇ ਦੀ ਰਿਪੇਅਰਸ, ਤਾਂ ਕਿ ਉਹ ਐਨ ਸ਼ਾਨਦਾਰ ਸੜਕਾਂ ਹੋਣ, ਸਾਰੇ ਟ੍ਰੈਫਿਕਸ ਓਕੇ ਹੋਣ, ਕਿੱਥੇ ਕਿੱਥੇ ਲੰਗਰ ਲੱਗਣੇ ਆ, ਸੰਗਤ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਤੇ ਵੱਧ ਤੋਂ ਵੱਧ ਆਪ ਸਭ ਦਾ ਸਹਿਯੋਗ ਲੈਣਾ, ਕਿਉਂਕਿ ਨੌਵੇਂ ਪਾਤਸ਼ਾਹ ਸਿਰਫ ਇੱਕ ਧਰਮ ਦੇ ਨਹੀਂ, ਉਹ ਸਾਰੀ ਮਾਨਵਤਾ ਦੇ, ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਹੈ। ਤਾਂ ਉਸ ਦੇ ਵਿੱਚ ਆਏ ਹਾਂ। ਜ਼ਿਲ੍ਹਾ ਪ੍ਰਸ਼ਾਸਨ ਵੀ ਦਿਨ ਰਾਤ ਮਿਹਨਤ ਕਰ ਰਿਹਾ ਤੇ ਅਗਲੇ ਦਿਨਾਂ 'ਚ ਹੋਰ ਵੀ ਮਿਹਨਤ ਕਰਨਗੇ ਤੇ ਅ, ਮੈਨੂੰ ਆਪ ਸਭ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਪਠਾਨਕੋਟ ਦੇ ਸ਼ਹਿਰ ਵਾਸੀਆਂ ਨੂੰ, ਪਠਾਨਕੋਟ ਦੇ ਪਿੰਡਾਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਆਓ, ਜਦੋਂ ਗੁਰੂ ਸਾਹਿਬ ਦਾ ਨਗਰ ਕੀਰਤਨ ਆਂਦਾ, ਆਪਾਂ ਸਾਰੇ ਪੱਬਾਂ ਭਾਰ ਉਹਦੇ ਜਿਹੜਾ ਨਗਰ ਆਪਾਂ ਉਹਨਾਂ ਦਾ ਸਤਿਕਾਰ ਕਰੀਏ, ਲੰਗਰ ਲਾਈਏ ਤੇ ਵੱਧ ਤੋਂ ਵੱਧ ਜਿਹੜੀ ਵੱਡੀ ਤੋਂ ਵੱਡੀ ਗਿਣਤੀ 'ਚ ਆਪਾਂ ਸ਼ਾਮਿਲ ਹੋਈਏ। ਮੈਂ ਹੁਣ ਬੇਨਤੀ ਕਰੂੰਗਾ ਬਾਲੀ ਸਾਹਿਬ ਨੂੰ।